ਭੇਡਾਂ ਘੱਟ ਆ ਤੁਹਾਡੇ ਕੋਲ, ਹਨਾ?
ਭੇਡਾਂ ਬਾਹਲੀਆਂ, ਬੱਕਰੀਆਂ ਥੋੜ੍ਹੀਆਂ।
ਭੇਡਾਂ ਆਏ ਵੱਧ ਆ ਇੱਥੇ ਹੁਣ?
ਭੇਡਾਂ ਵੱਧ ਆ। ਬੱਕਰੀਆਂ ਥੋੜ੍ਹੀਆਂ, ਭੇਡਾਂ ਵੱਧ।
ਕਿਉਂ, ਭੇਡਾਂ 'ਚ ਫਾਇਦਾ ਘੱਟ ਆ?
ਨਹੀਂ, ਹੈ ਹੀ ਨਹੀਂ ਹੈਗਾ।
ਕਿਵੇਂ ਖੱਬੂ? ਆ ਜਾ ਉਰੇ। ਸਾਡੇ ਜਵਾਕ ਨੂੰ ਦਿਖਾ ਦਿੰਦੇ ਨੇ। ਮੈਂ ਖੱਬੂ ਨੀ ਬੱਕਰੀਆਂ ਬਹੁਤ ਚਾਰਦੇ ਚਾਰਦੇ ਹਨਾ? ਹੈਂ? ਤੁਹਾਡੇ ਕੋਲ ਤਜਰਬੇ ਬਹੁਤ ਹੋਣੇ ਫਿਰ ਬਈ। ਹੈਂ? ਤੂੰ ਦੇਖ ਲਾ ਫਿਰ। ਤੁਹਾਡੇ ਕੋਲ ਅੱਗੇ ਨੂੰ ਮਾਲ ਘੱਟ ਨਹੀਂ ਯਾਰ?
ਹਾਂ, ਵਿੱਚ ਵੇਚ।
ਕਿਉਂ?
ਵੇਚਤੇ ਸੀ ਪਸ਼ੂ।
ਫਾਇਦਾ ਨਹੀਂ ਰਿਹਾ?
ਨਹੀਂ, ਨਹੀਂ, ਫਾਇਦਾ ਤਾਂ ਹੈਗਾ, ਫਿਰ ਲੋਟ ਨਹੀਂ ਆਉਂਦੇ ਬਾਹਲੇ ਪਸ਼ੂ ਯਾਰ।
ਨਹੀਂ, ਸਾਰਾ ਮਾਲ ਇੱਥੇ ਹੀ ਆ?
ਹਾਂ।
ਤੇਰੇ ਬਾਪੂ ਕਹਿੰਦਾ ਬੱਕਰੀਆਂ ਘਟਾ ਤੀਆਂ।
ਵਿੱਚੋਂ ਬੱਕਰੀਆਂ ਕੱਢਤੀਆਂ, ਵਿੱਚੋਂ ਭੇਡਾਂ ਕੱਢਤੀਆਂ। ਬਾਹਲੇ ਪਸ਼ੂ ਲੋਟ ਨਹੀਂ ਨਾ ਹੁੰਦੇ।
ਹੂੰ, ਇਹ ਤਾਂ ਹੈਗਾ।
ਬਾਹਲਿਆਂ ਦੀ ਨਾ ਸਮਾਈ ਹੋਵੇ।
ਆ ਫੜਫੜ ਜਿਹੀ ਕਿਹੜੀ ਕਰਦੀ ਐ? ਹੈਂ? ਇਹ ਕਾਹਤੋਂ ਕਰਦੀ ਐ? ਹੋਰ ਤਾਂ ਨਹੀਂ ਕਰਦੀ ਕੋਈ? ਹੈਂ? ਮੇਮਣੇ ਘੱਟ ਤੁਹਾਡੇ ਕੋਲ, ਹਨਾ? ਹੈਂ? ਆਹ ਭਾਵੇਂ ਰੇਲ ਦੇ ਇੰਜਣ ਨੂੰ ਕਰੇ ਫਰ ਫਰ ਫਰ। ਆਹ ਕਰਦਾ ਭੇਡੂ ਜਿਹਾ ਕਾਲਾ ਜਿਹਾ, ਹਨਾ? ਕਿਵੇਂ? ਕਿਹੜਾ? ਹਾਂ, ਉਹ ਬਾਹਰ ਆ ਉਹ। ਹਾਂ। ਤੇਰੇ ਬਾਪੂ ਨੂੰ ਕਹਿ ਇੱਧਰ ਬਹਿ, ਸੀ ਆਹ ਲੱਗਦਾ ਇੱਧਰ ਹੁਣ ਹੋਰ ਨਾ ਪਾਣ ਨੂੰ ਕਹਿ। ਹੈਂ? ਹਵਾਸੇ ਹੋ ਗਏ।
ਗਰਮੀ ਬਾਹਲੀ ਉਹਨੂੰ ਲੱਗਦੀ ਜਿਹੜਾ ਪੱਖੇ ਮੂਹਰੇ ਬਾਹਲਾ ਰਹਿੰਦਾ ਹੋਵੇ।
ਇਹ ਤਾਂ ਹੈਗਾ।
40 ਸਾਲ ਹੋ ਗਏ। ਹਾਂ, ਇਸ ਤੋਂ ਪਰੇ ਤਾਂ ਇਹ ਨਹੀਂ ਪਤਾ ਮੱਕੀ ਦੇ ਵਿਚਾਲੇ ਖੜਨਾ ਪੈ ਜਾਏ।
ਸਹੀ ਗੱਲ ਆ। ਬਾਕੀ ਦੀ ਬੱਕਰੀ ਦਾ ਦੁੱਧ ਪੀਣੇ ਕਿ ਨਹੀਂ, ਉਹਦੇ ਨਾਲ ਤਾਕਤ ਬਣ ਜਾਂਦੀ ਕਿ ਨਹੀਂ? ਸਰੀਰ ਚੱਲਣ ਲੱਗ ਜਾਂਦਾ ਨਾ।
ਤਾਂ ਨਹੀਂ ਤਾਂ ਭੇਡ ਬੱਕਰੀ ਵਾਲਾ ਗਰਮੀ ਹੁੰਦੀ।
ਨਹੀਂ, ਤਾਕਤ ਵੀ ਵੱਧ ਹੁੰਦੀ ਆ, ਭਾਵੇਂ ਕਿੰਨੀਆਂ ਧਾਤਾਂ ਖਾਂਦੀ ਆ ਇਹ। ਹੁਣ ਜਿਹਨੇ ਪੀਣਾ ਪੈਕਟ ਵਾਲਾ ਦੁੱਧ, ਉਹਨੂੰ ਹੁਣ ਅਗਰ ਉਹੀ ਕੁਛ ਹੋਣਾ।
ਪੱਖਿਆਂ ਮੂਹਰੇ ਤੇ ਏਸੀਆਂ ਮੂਹਰੇ ਬਾਹਲੀ ਬੰਦਾ ਗਰਮੀ
ਉਹ ਜਿਹਾ ਸਰੀਰ ਹੋ ਜਾਂਦਾ। ਤੁਹਾਡੇ ਕੋਲ ਕਿੰਨੀਆਂ ਨਸਲਾਂ ਤੁਹਾਡੇ ਕੋਲੇ? ਬੱਕਰੀਆਂ ਦੀ ਕਿੰਨੀਆਂ ਨਸਲਾਂ? ਫਿਰਦੀਆਂ ਰਹਿਣ ਦੇ, ਕੁਛ ਨਹੀਂ ਹੁੰਦਾ।
ਟਾਂਡੇ ਤੋੜ ਤੋੜ ਕੇ ਹੋਰ ਖਾਣੀ ਦਾ।
ਇਹੀ ਪੰਗਾ, ਉਹ ਬੈਠੇ ਆ ਉਹ ਵਿੱਚ ਬਾਣ ਚ। ਹੈਂ? ਅੱਛਾ। ਬੱਕਰੀ ਪੌਡੇ ਲਾ ਲੈਂਦੀ ਹੈ ਨਾ। ਅੱਛਾ। ਆਹ ਕਿਹੜੀ ਬਾਈ, ਕਿਹੜੀ ਨਸਲ ਆ ਆਹ ਲੰਮੇ ਜਿਹੇ ਕੰਨਾਂ ਵਾਲੀ? ਦੇਸੀ ਨਸਲ ਆ? ਅੱਛਾ, ਉਹਦੀ ਨਸਲ ਆ ਇਹ। ਹੈਂ? ਕੋਈ ਨਹੀਂ, ਪਿਆ ਰਹਿਣ ਦੇ। ਇਹ ਕੰਡੇ ਵੀ ਖਾ ਜਾਂਦੀਆਂ ਰਹਿਣਾ ਇਹ। ਇਹ ਕੰਡੇ ਕੁੰਡੇ ਜਮਾਂ ਹੀ ਲੱਗਦੇ ਨੇ ਹਨਾ। ਤੇ ਬੱਕਰੀ ਦਾ ਇਹੀ ਤਾਂ ਕਹਿੰਦੇ, ਬੱਕਰੀ ਨੂੰ ਤਾਂ ਪਤਾ ਹੀ ਨਹੀਂ ਕਿੱਥੇ ਮੂੰਹ ਮਾਰਨੇ ਨੇ। ਭੇਡ ਦਾ ਨਹੀਂ ਦੁੱਧ ਚੋਂਦੇ ਬਾਈ, ਕਿ ਨਹੀਂ ਚੋਂਦੇ ਆ? ਭੇਡ ਨਹੀਂ ਚੋਂਦੇ ਹਨਾ?
ਦੁੱਧ ਨਹੀਂ ਮਾੜਾ ਹੁੰਦਾ। ਭੇਡ ਦੇ ਦੁੱਧ ਤੇ? ਅੱਛਾ, ਚੋਇਆ ਨਹੀਂ ਜਾਂਦਾ ਹੈ। ਨਹੀਂ, ਸੱਤ ਮਲਾਈਆਂ ਭੇਡ ਦੇ ਦੁੱਧ ਤੇ ਹੁੰਦੀਆਂ। ਥਣ ਛੋਟੇ ਹੁੰਦੇ ਨਾ। ਬੱਕਰੀ ਦੇ ਕੋਈ ਮਲਾਈ ਨਹੀਂ ਹੁੰਦੀ। ਨਾਲੇ ਕਹਿੰਦੇ ਬੱਕਰੀ ਦੇ ਵੱਧ ਬਾਲਣਾ ਪੈਂਦਾ ਹੁੰਦਾ। ਅੱਛਾ, ਓਨਾ ਸਵਾਦ ਬਣੀ ਜਾਊ। ਇਹ ਆ ਬੱਕਰੀਆਂ ਵਾਲਿਆਂ, ਭੇਡਾਂ ਵਾਲਿਆਂ ਦੀ ਕਮਾਈ ਵਿਚਾਰਿਆਂ ਦੀ। ਸਾਰਾ ਦਿਨ ਧੁੱਪੇ। ਸਵਾਦ ਨਹੀਂ ਆਉਂਦਾ ਨਾ। ਜਿਹੜੀ ਆਹ ਇੱਕ ਹੋਰ ਬੂਟੀ ਜਿਹੀ ਆ, ਗਾਜਰ ਘਾਹ ਜਿਹਾ। ਗਾਜਰ ਘਾਹ ਜਿਹਾ ਜਿਹੜਾ ਉਹ।
ਵੱਡੀ ਵੱਡੀ ਹੁੰਦੀ ਜਿਹੜੀ। ਚਿੱਟੇ ਫੁੱਲ ਹੁੰਦੇ ਨਿੱਕੇ ਨਿੱਕੇ।
ਤੁਸੀਂ ਬਈ ਬਹੁਤ ਟਾਈਮ ਦੇ ਚਾਰਦੇ ਬੱਕਰੀਆਂ ਨਾ। ਕੰਮ 'ਚ ਤਾਂ ਫਾਇਦਾ ਹੈਗਾ ਕਿ ਨਹੀਂ ਹੈਗਾ? ਹੈਂ?
ਫਾਇਦਾ ਹੁੰਦਾ ਕਰਕੇ ਆਪਾਂ, ਜੇ ਆਪਾਂ ਪੈਲੀ ਵਾਹੁੰਦੇ ਹਾਂ, ਆਪਾਂ ਨੂੰ ਫਾਇਦਾ ਤਾਂ ਹੀ।
ਆਹੋ, ਫਾਇਦਾ ਤਾਂ ਹੀ ਆ।
ਹੈਂ?
ਇਹ ਤਾਂ ਹੈਗਾ।
ਫਾਇਦਾ ਪੂਰਾ ਕਰ ਲਈਏ।
ਉਹ ਬਗਲਾ ਸੱਪ ਖਾਈ ਜਾਂਦਾ ਭਾਵੇਂ, ਉਹ ਨਿੱਕਾ ਜਿਹਾ ਸੱਪ ਦਾ ਬੱਚਾ ਸੀ, ਉਹ ਖਾ ਗਿਆ।
ਇਹ ਕੋਈ ਨਹੀਂ ਖਾਂਦੇ।
ਹੈਂ? ਲੰਘਾ ਗਿਆ ਸਾਬਤਾ ਹੀ।
ਫਾਇਦਾ ਤਾਂ ਬਥੇਰਾ।
ਬੱਕਰੀਆਂ 'ਚ ਫਾਇਦਾ ਕਿ ਭੇਡਾਂ 'ਚ ਫਾਇਦਾ?
ਸਾਰਿਆਂ 'ਚ ਫਾਇਦਾ।
ਸਾਰਿਆਂ 'ਚ ਹੀ ਫਾਇਦਾ।
ਬੱਕਰੀ ਦਾ ਦੁੱਧ ਪੈ ਜਾਂਦਾ, ਪੂਰਾ ਦੁੱਧ ਪੈਂਦਾ।
ਵੱਧ ਤੋਂ ਵੱਧ ਬੱਕਰੀ ਦੁੱਧ ਕਿੰਨਾ ਦੇ ਦਿੰਦੀ ਹੈ?
ਦੁੱਧ ਬੱਕਰੀ ਦੇਖੋ ਇਹ।
ਹੱਦ ਤੋਂ ਹੱਦ।
ਹੱਦ ਤੋਂ ਹੱਦ ਇਹ ਵੀ ਯਾਰ ਦੇ ਦੁੱਧ ਹੁੰਦਾ, ਹੱਦ ਤੋਂ ਹੱਦ ਤਾਂ ਇਹ ਨਹੀਂ ਪਤਾ, ਤਿੰਨ ਵਾਰੀ ਚੋ ਲਾ, ਫਸਲ ਸਰਦੀ ਹੋ ਗਈ।
2-2 ਕਿੱਲੋ?
ਹਾਂ, ਕਿੱਲੋ ਕਿੱਲੋ, 1.5-1.5 ਕਿੱਲੋ।
7 ਕਿੱਲੋ ਹੋ ਗਿਆ ਹੁਣ, 6-7 ਕਿੱਲੋ ਹੋ ਗਿਆ ਫਿਰ। ਹਾਂ। ਇੰਨਾ ਦੇ ਦਿੰਦੀ ਬੱਕਰੀ?
ਇਹ ਦਿੰਦੀ ਆ ਬਹੁਤ ਖੁੱਲ੍ਹਾ, ਚੋਣੀ ਦੋ ਤਿੰਨ ਵਾਰੀ ਪੈਂਦੀ ਆ।
ਚੋਣੀ ਪੈਂਦੀ ਦੋ ਤਿੰਨ ਵਾਰੀ।
ਹਾਂ। ਜਿੰਨਾ ਚੋ ਲਾ ਓਨਾ ਹੀ ਦੁੱਧ।
ਖੁਰਾਕ ਵੀ ਚੰਗੀ ਭਾਲਦੀ ਫਿਰ।
ਖੁਰਾਕ ਇਹ ਪੈਲੀ 'ਚ ਭਾਲਦੀ ਆ।
ਵਾਹਣ 'ਚ ਫਿਰਦੀ ਰਵੇ।
ਹਾਂ, 24 ਘੰਟੇ।
ਪੱਠੇ ਪੁੱਠੇ ਹੋਣ।
ਅੱਗੇ ਮੀਟ ਤੇ ਹੁੰਦੀ ਸੀ, 2 ਕਿੱਲੋ ਦੁੱਧ ਇੱਕ ਵੇਲੇ ਦਾ ਦਿੰਦੀ ਸੀ। ਤਿੰਨ ਵਾਰੀ ਚੋਂਦੇ।
6 ਕਿੱਲੋ ਦਿੰਦੀ ਸੀ।
6 ਕਿੱਲੋ ਦੁੱਧ।
ਹੁਣ ਕਿੱਧਰ ਗਈ ਉਹ?
ਉਹ ਤਾਂ ਚਿਰਾਂ ਦੀਆਂ ਗੱਲਾਂ।
ਅੱਛਾ, ਚਿਰ ਦੀ ਗੱਲ ਆ।
ਪੁਰਾਣੀਆਂ ਗੱਲਾਂ।
ਪੁਰਾਣੀਆਂ ਖੁਰਾਕਾਂ ਵੀ ਵਧੀਆ ਸੀ ਯਾਰ, ਹੁਣ ਬਈ ਖੁਰਾਕਾਂ ਵੀ ਹੈ ਨਹੀਂ ਹੁਣ। ਹੁਣ ਤੇਰੀਆਂ ਦਵਾਈਆਂ।
ਇਹ ਬੱਕਰੀਆਂ 3 ਕਿਲੋ ਦੁੱਧ ਦੇ ਦਿੰਦੀਆਂ। ਚੰਗੀ ਬੱਕਰੀ ਦਾ 4 ਹੀ ਦੇ ਦਿੰਦੀ ਦੋਹਾਂ ਵੇਲਿਆਂ ਦਾ।
ਹੁਣ ਦੇ ਦਿੰਦੀਆਂ 4 ਕਿਲੋ?
ਹਾਂ, ਮੌਜ ਨਾਲ। ਤਿੰਨ ਨਹੀਂ, 4, 4.5 ਹੀ ਦੇ ਦਿੰਦੀ।
ਨਹੀਂ, ਭੇਡਾਂ ਦੀ ਫਿਰ ਤਾਂ ਉੱਨ ਹੀ ਲਹਿੰਦੀ ਆ ਭੇਡਾਂ ਦੀ ਤਾਂ ਫਿਰ, ਭੇਡਾਂ ਊਂ ਤਾਂ ਨਹੀਂ ਵਿਕਦੀਆਂ ਫਿਰ।
ਉਹ ਵੀ ਵਿਕਣੋਂ ਹਟ ਗਈ।
ਹੈਂ?
ਉਹ ਵੀ ਵਿਕਣੋਂ ਹਟ ਗਈ।
ਉੱਨ ਵਿਕਣੋਂ ਹਟ ਗਈ?
ਲੇਲੇ ਹੀ ਆ ਇਕੱਲੇ।
ਫੇਰ ਤਾਂ ਕਰਦੇ ਤਾਂ ਕੁਛ ਹੋਣਗੇ ਇਹਨਾਂ ਦਾ।
ਕੀ ਨਾ, ਕੁਛ ਨਹੀਂ ਕਰਦੇ, ਸਿੱਟ ਜੋ ਪਈ ਆ ਬਥੇਰੀ।
ਅੱਛਾ, ਉੱਨ ਵਿਕਣੋਂ ਹਟ ਗਈ ਹੈ।
ਲੇਲੇ ਆ। ਲੇਲੇ ਜਾਣੀ ਇੱਕ ਭੇਡ ਜਾਣੀ 10,000 ਰੁਪਈਆ ਦੇ ਦਿੰਦੀ ਆ। 10-12 ਹਜ਼ਾਰ। 10-12 ਹਜ਼ਾਰ ਦੇ ਦਿੰਦੀ ਆ ਸਾਲ ਦਾ।
ਭੇਡ?
ਹਾਂ, ਇੱਕ ਭੇਡ।
ਭੇਡ ਕੋਲੇ ਰਹਿ ਜਾਂਦੀ ਆ।
ਭੇਡ ਕੋਲੇ ਰਹਿ ਜਾਂਦੀ।
ਕਿੰਨੇ ਲੇਲੇ ਦੇ ਦਿੰਦੀ ਆ?
ਦੋ ਦਿੰਦੀ ਆ।
ਸਾਲ ਚ?
ਹਾਂ, ਪੰਜ ਪੰਜ ਨੂੰ ਵਿਕੇ ਤੇ ਕਿੰਨੇ ਬਣ ਗਏ?
10,000 ਹੋ ਗਿਆ।
ਇੱਕ ਹੀ ਦੇ ਦਿੰਦੀ ਹੈਂ।
ਪੰਜ ਪੰਜ 10,000 ਹੋ ਗਿਆ। ਭੇਡ ਸਾਲ ਬਾਅਦ ਸੂੰਦੀ ਹੈ ਬੱਕਰੀ?
ਮਹੀਨੇ ਬਾਅਦ। 5 ਮਹੀਨੇ ਬਾਅਦ।
ਭੇਡਾਂ 5 ਸਾਲਾਂ ਬਾਅਦ ਸੂੰਦੀ, 5 ਮਹੀਨੇ ਬਾਅਦ ਸੂੰਦੀ ਹੈ ਬੱਕਰੀ?
ਪੰਜ ਹੀ ਬੱਕਰੀ।
ਪੰਜ ਬੱਕਰੀ।
ਭੇਡ ਤੇ ਬੱਕਰੀ ਇੱਕੋ ਹੀ ਆ।
ਅੱਛਾ, ਅੱਛਾ।
ਇੱਕੋ ਹੀ ਢਾਈ।
ਠੀਕ ਹੈ, ਠੀਕ ਹੈ ਜੀ। ਚਲੋ ਜੀ, ਠੀਕ ਆ। ਇਹ ਸੀ ਵਿਚਾਰਿਆਂ ਦੀਆਂ ਕਮਾਈਆਂ। ਇਹਨਾਂ ਨੂੰ ਕੋਈ ਹੀਟ ਵੇਵ ਨਹੀਂ ਲੱਗਦੀ ਵਿਚਾਰਿਆਂ ਨੂੰ। ਸਿੱਧਾ ਸੂਰਜ ਨਾਲ ਟੱਕਰ ਲੈਂਦੇ ਆ, ਕਮਾਈਆਂ ਕਰਦੇ ਵਿਚਾਰੇ। ਕਹਿੰਦੇ ਫਾਇਦਾ ਹੈ ਵੀ ਹੈਗਾ, ਪਰ ਤੁਰਨਾ ਫਿਰਨਾ ਪੈਂਦਾ। ਠੀਕ ਹੈ, ਧੰਨਵਾਦ ਜੀ।